ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰਦਾ ਰੱਬ ਭਲਾ ਕਰ, ਤੰਦਰੁਸਤੀ ਬਖਸ਼ੇ। ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦੇ। ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ ਵਾਹਿਗੁਰੂ, ਮਿਹਰ ਕਰੀ ਮੇਰਾ ਮਾਲਕਾ, ਤੰਦਰੁਸਤੀਆਂ ਬਖਸ਼ੀ। ਵਾਹਿਗੁਰੂ। ਵਾਹਿਗੁਰੂ। ਸਤਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀਓ। ਦਰਸ਼ਨ ਕਰੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ। ਹੇ ਮੇਰੇ ਮਾਲਕ, ਮਿਹਰ ਕਰੀ, ਤੰਦਰੁਸਤੀ ਬਖਸ਼ੀ। ਵਾਹਿਗੁਰੂ। ਵਾਹਿਗੁਰੂ।
ਰਾਮਦਾਸ ਤੇਰੀ ਸ਼ਰਨ, ਗੁਰ ਰਾਮਦਾਸ ਤੇਰੀ ਸ਼ਰਨ, ਗੁਰ ਰਾਮਦਾਸ ਤੇਰੀ ਸ਼ਰਨ। ਅਗ ਅੰਤਕ ਬਦੈ ਨਾ ਕਲ ਕਲ। ਅਗ ਅੰਤਕ ਬਦੈ ਨਾ ਕਲ ਕਲ। ਗੁਰ ਰਾਮਦਾਸ ਤੇਰੀ ਸ਼ਰਨ, ਗੁਰ ਰਾਮਦਾਸ ਤੇਰੀ ਸ਼ਰਨ, ਗੁਰ ਰਾਮਦਾਸ ਤੇਰੀ ਸ਼ਰਨ, ਗੁਰ ਰਾਮਦਾਸ ਤੇਰੀ ਸ਼ਰਨ, ਗੁਰ ਰਾਮ।
ਦਰਸ਼ਨ ਪਰਸੈ।
ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਕਰਨਾ। ਧੰਨ ਧੰਨ ਵਾਹਿਗੁਰੂ ਵਾਹਿਗੁਰੂ। ਰਾਮਸਰ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ ਜੀ, ਸਰੋਵਰ ਦੇ ਦਰਸ਼ਨ ਕਰੋ ਬਾਬਾ ਜੀ ਦੇ। ਆ ਬੇਰੀ ਦੇ ਦਰਸ਼ਨ ਕਰੋ ਵਾਹਿਗੁਰੂ, ਬੇਰ ਪੱਕੇ ਪਏ ਵੇਖੋ, ਦਰਸ਼ਨ ਕਰੋ ਬੇਰੇ। ਵਾਹ ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰੇ ਦਾਤੇ। ਹਾਂ, ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰੀ ਮੇਰਾ ਮਾਲਕਾ, ਭਲਾ ਕਰੀ, ਤੰਦਰੁਸਤ ਬਖਸ਼ੀ। ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰੋ ਗੁਰਦੁਆਰਾ ਮੰਜੀ ਸਾਹਿਬ ਦੇ ਵਾਹਿਗੁਰੂ ਜੀ। ਵਾਹਿਗੁਰੂ। ਰਾਮਸਰ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਵਾਹਿਗੁਰੂ ਸਤਿ ਵਾਹਿਗੁਰੂ ਸਤਿ ਵਾਹਿਗੁਰੂ। ਦਰਸ਼ਨ ਕਰੋ ਰਾਮਸਰ ਸਾਹਿਬ ਜੀ ਦੇ। ਆਹ ਸਾਹਮਣੇ ਗੁੱਠਾ ਗੁਰਦੁਆਰਾ ਵਾਹਿਗੁਰੂ ਜੀ, ਅੰਗੀਠਾ ਸਾਹਿਬ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ ਕਰੋ। ਫੇਰ ਵਾਹਿਗੁਰੂ ਤੁਹਾਨੂੰ ਦਰਸ਼ਨ ਕਰਾਉਂਦੇ ਗੁਰਦੁਆਰਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਦੇ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰੀ ਵਾਹਿਗੁਰੂ। ਜੋ ਖੁਸ਼ੀਆਂ ਵਾਹਿਗੁਰੂ ਗੁਰੂ ਘਰੋਂ ਮਿਲਦੀਆਂ, ਹੋਰ ਕਿਤੇ ਨਹੀਂ ਮਿਲਦੀਆਂ ਵਾਹਿਗੁਰੂ ਜੀ। ਗੁਰੂ ਘਰ ਜ਼ਰੂਰ ਜਾਇਆ ਕਰੋ, ਮੱਥਾ ਟੇਕਿਆ ਕਰੋ। ਸਾਰੀ ਦਿਹਾੜੀ 'ਚ ਪੰਜ ਦਸ ਮਿੰਟ ਜ਼ਰੂਰ ਕੱਢਿਆ ਕਰੋ ਵਾਹਿਗੁਰੂ ਜੀ, ਗੁਰਦੁਆਰੇ ਜ਼ਰੂਰ ਮੱਥਾ ਟੇਕਣ ਜਾਇਆ ਕਰੋ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ। ਆ ਗੁਰਦੁਆਰਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਦੇ ਦਰਸ਼ਨ ਕਰਾਉਂਦੇ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ। ਵਾਹ ਹਾਂ ਵਾਹਿਗੁਰੂ ਜੀ, ਜੋੜੇ ਪਾਈਏ ਤੇ ਚੱਲੀਏ, ਕੰਮ ਦਾ ਵੀ ਟਾਈਮ ਹੋ ਗਿਆ ਆਪਣੇ। ਇੰਨੇ ਵਾਹਿਗੁਰੂ ਵੀਡੀਓ ਹੁੰਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ। ਹਾਂ, ਲੰਗਰ ਹਾਲ ਦੇ ਦਰਸ਼ਨ ਕਰੋ ਵਾਹਿਗੁਰੂ ਜੀ, ਲੰਗਰ ਹਾਲ ਦੇ ਦਰਸ਼ਨ। ਵਾਹਿਗੁਰੂ ਵਾਹਿ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੋ। ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰ ਲਏ ਬਾਬਾ ਜੀ ਦੇ। ਵਾਹਿਗੁਰੂ। ਜੋੜੇ ਪਾ ਲਏ ਆਪਾਂ, ਉਹ ਸਟੈਂਡ ਤੇ ਖੜਾਈਏ ਮੋਟਰਸਾਈਕਲ ਤੇ ਚੱਲੀਏ ਕੰਮ ਤੇ। ਆਹ ਗਲਿਆਰਾ ਬਹੁਤ ਵਧੀਆ ਲੱਗਦਾ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੀ ਮੇਰਾ ਮਾਲਕਾ, ਤੰਦਰੁਸਤੀ ਬਖਸ਼ੀ। ਵਾਹਿਗੁਰੂ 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 ਬਾਬਾ ਜੀ ਵਾਹਿਗੁਰੂ। ਆ ਜੋੜੇ ਘਰ ਦੇ ਵੀ ਦਰਸ਼ਨ ਕਰੋ ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਜੋੜੇ ਘਰ ਦਾ ਧੰਨ ਵਾਹਿਗੁਰੂ।
ਵਾਹਿਗੁਰੂ। ਜੋੜੇ ਘਰ ਦੇ ਦਰਸ਼ਨ ਕਰੋ ਵਾਹਿਗੁਰੂ, ਧੰਨ ਧੰਨ ਬਾਬਾ ਵਾਹਿਗੁਰੂ। ਵਾਹਿਗੁਰੂ, ਧੰਨ ਧੰਨ ਬਾਬਾ ਜੀ, ਮਿਹਰ ਕਰੋ ਦਾਤਾ ਵਾਹਿਗੁਰੂ।
ਆਪਾਂ ਉਧਰ ਉਹ ਇੱਧਰੋਂ ਆ ਜਾਈਏ।